ਪੰਜਾਬ ਵਿੱਚ ਕਰੋਨਾ ਨੂੰ ਲੈ ਕੇ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਇਸ ਨੂੰ ਸਮਝਣ ਦੀ ਲੋੜ ਹੈ। ਸਰਕਾਰ ਪੂਰੀ ਸਾਵਧਾਨੀ ਵਰਤ ਰਹੀ ਹੈ। ਅਫਵਾਹਾਂ ਤੋਂ ਬਚੋ ਅਤੇ ਸਾਵਧਾਨ ਰਹੋ। ਇਸ ਵੇਰੀਐਂਟ 'ਚ ਪ੍ਰੈਗਨੈਂਟ ਲੇਡੀਜ਼, ਬਹੁਤ ਜ਼ਿਆਦਾ ਬਜ਼ੁਰਗ, ਡਾਇਲਸਿਸ ਦਾ ਮਰੀਜ਼, ਕੈਂਸਰ ਦਾ ਮਰੀਜ਼, ਅਨਕੰਟਰੋਲ ਬਲੱਡ ਪ੍ਰੈਸ਼ਰ, ਸ਼ੂਗਰ ਜਾਂ ਇਸ ਦੀ ਕੋਈ ਵੀ ਦਵਾਈ ਲੈਂਦਾ ਹੋਵੇ, ਇਹਨਾਂ ਨੂੰ ਜ਼ਿਆਦਾ ਸਾਵਧਾਨੀ ਵਰਤਣੀ ਚਾਹੀਦੀ ਹੈ। ਇੰਨਾ ਕਹਿਣਾ ਸੀ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ। ਉਹ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਜਖਵਾਲੀ ਵਿਖੇ ਪਰਾਲੀ ਡੰਪ ਦਾ ਦੌਰਾ ਕਰਨ ਪੁੱਜੇ।
ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਰੋਡ ਤੋਂ ਅਕਸਰ ਲੰਘਦਾ ਜੀ ਔਰ ਮੈਂ ਦੇਖਿਆ ਵੀ ਜਿਹੜਾ ਇਹ ਬਹੁਤ ਅੱਛਾ ਕੰਮ ਹੈ। ਇੱਥੇ ਇੱਕ ਬਾਇਓ ਸੀਐਨਜੀ ਪਲਾਂਟ ਹੈ ਔਰ ਕਿਸਾਨਾਂ ਨੂੰ ਬਹੁਤ ਫਾਇਦਾ ਕਿ ਜਿਹੜੇ ਇਹ ਪਰਾਲੀ ਦੀਆਂ ਗੰਢਾਂ ਬਣਾ ਕੇ ਇੱਥੇ ਸਟੋਰ ਕਰਦੇ ਆ ਤੇ ਉਹਦੇ ਨਾਲ ਫਿਰ ਜਿਹੜੀ ਬਾਇਓ ਸੀਐਨਜੀ ਆਪਣੀ ਫਿਊਲ ਦੀ ਰਿਕੁਆਇਰਮੈਂਟ ਵੀ ਪੂਰੀ ਹੁੰਦੀ ਹੈ ਔਰ ਖੇਤ ਵੀ ਕਲੀਅਰ ਹੋ ਜਾਂਦੇ ਆ ਔਰ ਕਿਸਾਨਾਂ ਨੂੰ ਸਾੜਨਾ ਨਹੀਂ ਪੈਂਦਾ ਜਿਹੜਾ ਝੋਨੇ ਦੀ ਪਰਾਲੀ ਨੂੰ। ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਔਰ ਉਹਨਾਂ ਨੇ ਸਾਰਾ ਅਰੇਂਜਮੈਂਟ ਵੀ ਕੀਤਾ ਕਿ ਇਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਹੈਗਾ ਸਾਰਾ ਐਂਬੂਲੈਂਸ ਦੀ ਲੋੜ ਪਵੇ, ਰੱਬ ਨਾ ਕਰੇ ਕਿਤੇ ਲੋੜ ਪੈ ਜਾਏ ਤਾਂ ਐਂਬੂਲੈਂਸ ਵਿੱਚ ਜਾ ਸਕਦੀ ਆ। ਬਟ ਇੱਕ ਚੀਜ਼ ਜਿਹੜਾ ਥੋੜਾ ਜਿਹਾ ਕਈ ਵਾਰੀ ਬੰਦੇ ਦੇ ਧਿਆਨ 'ਚ ਨਹੀਂ ਰਹਿੰਦਾ, ਜਿਵੇਂ ਬਿਲਡਿੰਗ ਹੈ ਬਹੁਤ ਨੇੜੇ ਆ ਤੇ ਇਹ ਜਿਹੜਾ ਜਖਵਾਲੀ ਦਾ ਅੱਡਾ ਹੈਗਾ ਨਾ ਜੀ, ਇਹਦੇ ਵਿੱਚ ਕੁਛ ਇੱਥੇ ਕਲੋਨੀ ਵੀ ਬਣੀਆਂ ਹੋਈਆਂ ਤੇ ਉਹਦੇ ਵੀ ਇਸ ਤਰ੍ਹਾਂ ਬਹੁਤ ਨੇੜੇ ਆ ਰੈਜ਼ੀਡੈਂਸ਼ੀਅਲ ਏਰੀਆ ਦੇ ਵੀ ਕਾਫੀ ਲੋਕਾਂ ਦੇ ਘਰ ਹੈ। ਤੇ ਮੈਨੂੰ ਲੱਗਿਆ ਵੀ ਇਹ ਛੋਟਾ ਜਿਹਾ ਇੱਕ ਜਿਵੇਂ ਹੈ ਨਾ ਕਈ ਵਾਰੀ ਆਪਾਂ ਦੇ ਗੱਲ ਧਿਆਨ 'ਚ ਨਹੀਂ ਰਹਿੰਦੀ ਵੀ ਇਹਦੇ ਵਿੱਚ ਤੇ ਜਿੱਥੇ ਕੋਈ ਦੁਕਾਨ ਹੈ ਜਾਂ ਰੈਜ਼ੀਡੈਂਸ਼ੀਅਲ ਏਰੀਆ, ਉਹਦੇ ਵਿਚਾਲੇ ਗ੍ਰੀਨ ਬੈਲਟ ਜਿਹੜੀ ਹੈਗੀ ਆ, ਦੋ ਤਿੰਨ ਰੋ ਜਿਹੜੀਆਂ ਹੈਗੀਆਂ ਉਹ ਐਵਰਗ੍ਰੀਨ ਟਰੀਜ਼ ਦੀਆਂ, ਜਿਵੇਂ ਅਸ਼ੋਕਾ ਆਉਂਦਾ, ਗਾਰਡੇਨੀਆ ਆਉਂਦਾ, ਮਰਈਆ ਆਉਂਦਾ, ਵੀ ਜੇ ਤਿੰਨ ਚਾਰ ਰੋ ਜਿਹੜੀਆਂ ਦਰਖਤਾਂ ਦੀਆਂ, ਜਿਹੜਾ ਟਿੰਬਰ ਵੀ ਉਹ ਵੀ ਜਿਹਨੇ ਸਟੋਰ ਕੀਤਾ, ਜਿਹਨੇ ਜ਼ਮੀਨ ਲਈ, ਉਹਦਾ ਹੀ ਹੋਏਗਾ ਨਾ ਜੀ। ਉਹ ਟਿੰਬਰ ਗਰੋ ਕਰੇਗਾ, ਇੱਕ ਤਾਂ ਸੋਹਣਾ ਵੀ ਲੱਗੇਗਾ ਤੇ ਦੂਜਾ ਜੇ ਰੱਬ ਨਾ ਕਰੇ ਕਿਤੇ ਕੋਈ ਫਾਇਰ ਇੰਸੀਡੈਂਸ ਹੋ ਜਾਂਦੀ ਹੈ ਜਾਂ ਕੁਝ ਹੋ ਜਾਂਦਾ ਤੇ ਜਿਹੜਾ ਆਪਣਾ ਰੈਜ਼ੀਡੈਂਸ਼ੀਅਲ ਏਰੀਆ ਉਹਨਾਂ ਦੀ ਪ੍ਰੋਟੈਕਸ਼ਨ ਵੀ ਉਹ ਇੱਕ ਦੀਵਾਰ ਦਾ ਕੰਮ ਵੀ ਕਰਨਗੇ, ਸ਼ੀਲਡ ਦਾ ਕੰਮ ਵੀ ਕਰਨਗੇ। ਇਸ ਨੂੰ ਹਾਈਲਾਈਟ ਕਰਨੇ ਮੇਰੀ ਐਮਐਲਏ ਸਾਹਿਬ ਨਾਲ ਗੱਲ ਹੋਈ, ਫਿਰ ਅਸੀਂ ਵਿਜ਼ਿਟ ਕੀਤਾ। ਅੱਜ ਉਹਨਾਂ ਦੀ ਡਿਊਟੀ ਕਿਤੇ ਹੋਰ ਲੱਗੀ ਹੋਈ ਸੀ, ਉਹਨਾਂ ਨੇ ਵੀ ਆਉਣਾ ਸੀ ਤੇ ਏਡੀਸੀ ਸਾਹਿਬ ਆਏ ਆ ਮੇਰੇ ਡਿਪਟੀ ਕਮਿਸ਼ਨਰ ਨਾਲ। ਸੋ ਅਸੀਂ ਸਾਰੇ ਇਸ ਗੱਲ ਤੇ ਸਹਿਮਤ ਹਾਂ ਵੀ ਹਾਂ, ਇਹ as a matter of precaution ਤੇ ਹੁਣ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਪਹਿਲਾਂ ਇਹ ਚੁਕਾ ਦੇਣਗੇ ਜੀ ਜਿਹੜੇ, ਮਤਲਬ ਇਹਦਾ ਫਾਇਦਾ ਇਹ ਹੋ ਗਿਆ ਵੀ ਜੇ ਕੱਲ ਨੂੰ ਕੋਈ ਗੱਲਬਾਤ ਵੀ ਹੁੰਦੀ ਆ ਤਾਂ ਰੈਜ਼ੀਡੈਂਸ਼ੀਅਲ ਏਰੀਆ ਨੂੰ ਕਿਸੇ ਨੂੰ ਨੁਕਸਾਨ ਨਾ ਹੋਵੇ। ਤੇ ਐਂਬੂਲੈਂਸ ਬਾਕੀ ਸਾਰਾ ਕੁਝ ਠੀਕ ਹੈ ਜੀ, ਇਹਦੇ ਚ ਐਂਬੂਲੈਂਸ ਦੀ ਮੂਵਮੈਂਟ ਦਾ ਰੱਖਿਆ ਹੋਇਆ ਉਹਨਾਂ ਨੇ, ਪਾਣੀ ਦਾ ਵੀ ਅਰੇਂਜਮੈਂਟ ਕੀਤਾ ਹੋਇਆ, ਬਾਕੀ ਸਾਰਾ ਕੁਝ ਠੀਕ ਹੈਗਾ। ਬਸ ਇੱਕ ਪੁਆਇੰਟ ਸੀਗਾ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਜਾਂ ਸ਼ਾਪਸ ਦੇ ਨੇੜੇ ਜਿਹੜਾ ਹੈਗਾ ਉਹਨੂੰ ਕਲੀਅਰ ਕਰਕੇ ਉੱਥੇ ਇੱਕ ਗ੍ਰੀਨ ਬੈਲਟ ਕ੍ਰੀਏਟ ਕੀਤੀ ਜਾਵੇ ਬਿਟਵੀਨ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਹੈਗਾ ਔਰ ਜਿਹੜਾ ਡੰਪ ਹੈਗਾ, ਸਟੋਰੇਜ ਹੈਗਾ ਪਰਾਲੀ ਦਾ। ਇਹ ਵਾਲਾ ਇਸ਼ੂ ਸੀਗਾ ਪਬਲਿਕ ਇੰਟਰਸਟ ਦਾ ਔਰ ਹੈਲਥ ਪੁਆਇੰਟ ਤੋਂ ਹੈਲਥ ਹੈਜ਼ਰਡ ਕਿਸੇ ਵੇਲੇ ਬਣ ਸਕਦਾ ਇਹ। ਉਹਦੇ ਵਾਸਤੇ ਮੈਂ I wanted to flag the issue ਵੀ ਉਹਨੂੰ ਹਾਈਲਾਈਟ ਕੀਤਾ ਜਾਵੇ ਔਰ ਉਹਦੇ ਵਿੱਚ ਪ੍ਰੀਕਾਸ਼ਨਰੀ ਮੈਜ਼ਰ ਲੈ ਲਈ ਜਾਵੇ ਇਸ ਤੋਂ ਪਹਿਲਾਂ ਕਿ ਕੋਈ ਮਿਸਹੈਪ ਹੋਵੇ। ਕਿਉਂਕਿ ਮੈਂ 2 ਦਿਨ ਪਹਿਲਾਂ ਹੀ ਮੈਂ ਦੰਦਰਾਲਾ ਖਰੋੜ ਮੇਰਾ ਪਿੰਡ ਹੈ, ਉੱਥੇ ਲੋਕਾਂ ਕੋਲ ਜਗ੍ਹਾ ਨਹੀਂ ਹੁੰਦੀ। ਸੋ ਉਹਨਾਂ ਨੇ ਇੱਕੋ ਹੀ ਜਗ੍ਹਾ ਦੇ ਉੱਤੇ ਗੁਹਾਰੀਆਂ ਵੀ ਲਾਈਆਂ ਹੋਈਆਂ ਸੀ ਤੇ ਤੂੜੀ ਦੇ ਜਿਹੜੇ ਕੁੱਪ ਵੀ ਸੀਗੇ, ਉਹਦੇ ਚ ਅੱਗ ਲੱਗ ਗਈ ਤੇ ਉਹ ਐਂਬੂਲੈਂਸ ਵਾਲੇ ਨੇੜੇ ਨਹੀਂ ਜਾ ਪਾ ਰਹੇ ਸੀ। ਮੈਂ ਚਾਰ ਪੰਜ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ ਤੇ ਉਹਨਾਂ ਨੂੰ 4 ਘੰਟੇ ਲੱਗ ਗਏ ਉਹਨੂੰ ਕੰਟਰੋਲ ਕਰਨ ਵਾਸਤੇ, ਨਾ ਤੂੜੀ ਬਚੀ ਨਾ ਗੁਹਾਰੀਆਂ ਬਚੀਆਂ। ਤੇ ਕਿਉਂਕਿ ਉਹਦੇ ਚ ਮਤਲਬ ਸਕੋਪ ਹੀ ਨਹੀਂ ਸੀਗਾ ਕਿ ਉਹਦੇ ਅੰਦਰ ਜਾ ਕੇ ਉਹਨੂੰ ਅੱਗ ਬੁਝਾਈ ਜਾ ਸਕੇ।
ਇਸ ਕਰਕੇ ਹੋਰ ਵੀ ਜਿਹੜਾ ਮਤਲਬ ਕਈ ਜਗ੍ਹਾ ਤੇ ਫਾਇਰ ਦੀਆਂ ਇੰਸੀਡੈਂਸਸ ਹੁੰਦੀਆਂ। ਆਪਣੇ ਜਦੋਂ ਪਿੱਛੇ ਜਿਹੇ ਇੱਕ ਕਿਸਾਨ ਵੀ ਸਾਡਾ ਜਿਹੜਾ ਕੈਦੂਪੁਰ ਪਿੰਡ ਸੀ ਮੇਰਾ, ਝੁਲਸ ਕੇ ਮਰ ਗਿਆ। ਮੈਂ PGI ਗਿਆ, ਉਹਨਾਂ ਦਾ ਇਲਾਜ ਕਰਾਇਆ। ਉੱਥੇ ਫਰੀਦਕੋਟ ਤੋਂ ਆਏ ਹੋਏ ਸੀ, ਮੌੜ ਮੰਡੀ ਤੋਂ ਆਏ ਹੋਏ ਸੀ। ਸੋ ਉਹ ਵੀ ਇਸ਼ੂ ਮੈਂ ਵਾਰੀ-ਵਾਰੀ ਫਲੈਗ ਕੀਤਾ ਵੀ ਜਿਹੜੇ ਕਿਸਾਨ ਵੀ ਹੈ ਨਾ ਜੀ, ਜਿਹੜੇ ਦੋ ਕਿਸਾਨ ਆ, ਉਹ ਜੇ ਆਪਣੀ ਕਣਕ ਦੇ ਵਿਚਾਲੇ ਦੋਨੋਂ ਇੱਕ ਇੱਕ ਕਿਆਰਾ ਸਰ੍ਹੋਂ ਦਾ ਬੀਜ ਲੈਣ, ਤਾਂ ਉਹਦੇ ਨਾਲ ਵੀ ਜਦੋਂ ਸਰ੍ਹੋਂ ਪਹਿਲਾਂ ਕੱਟੀ ਜਾਂਦੀ ਆ 15-20 ਦਿਨ, ਤੇ ਉੱਥੇ ਫਿਰ ਹਰਾ ਚਾਰਾ ਬੀਜ ਦੇਣ ਤੇ ਗ੍ਰੀਨ ਬੈਲਟਸ ਉੱਥੇ ਵੀ ਕ੍ਰੀਏਟ ਹੋ ਜਾਣਗੀਆਂ ਤੇ ਫਿਰ ਮਤਲਬ ਕਣਕ ਦਾ ਵੀ ਵੱਡਾ ਨੁਕਸਾਨ ਨਹੀਂ ਹੋ ਸਕਦਾ ਕਿਤੇ। ਮਤਲਬ ਉਹਦੇ ਚ ਉਹਨੂੰ ਉਹ ਖਾਲੀ ਜਗ੍ਹਾ ਹੋਏਗੀ, ਉੱਥੇ ਫਾਇਰ ਬ੍ਰਿਗੇਡ ਵੀ ਜਾ ਸਕਦੀ ਹੈ ਔਰ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਤੇ ਘੱਟੋ ਘੱਟ ਜਾਨਾਂ ਨਹੀਂ ਜਾਣਗੀਆਂ ਔਰ ਵੱਡਾ ਨੁਕਸਾਨ ਨਹੀਂ ਹੋ ਸਕਦਾ। 2-4 ਕਿੱਲੇ 'ਚ ਹੋ ਸਕਦਾ, ਜਿਵੇਂ 200 ਏਕੜ, 400 ਏਕੜ 'ਚ ਉਹ ਨਹੀਂ ਹੋਏਗਾ। ਸੋ ਇਸ ਤਰ੍ਹਾਂ ਦੇ ਪਬਲਿਕ ਇੰਟਰਸਟ ਦੇ ਇਸ਼ੂ ਆ ਜਿਹੜੇ ਮੈਂ ਮੌਕੇ ਤੋਂ ਮੌਕੇ ਹਾਈਲਾਈਟ ਕਰਦਾ ਰਹਿੰਦਾ।
ਕੋਵਿਡ ਨੂੰ ਲੈ ਕੇ ਕੀ ਕੀਤਾ ਜਾਵੇ?
ਦੇਖੋ, ਕੋਵਿਡ ਨੂੰ ਲੈ ਕੇ ਮੈਂ ਬਾਰ-ਬਾਰ ਕਹਿੰਦਾ ਕਿ ਅਸੀਂ ਬਹੁਤ ਜ਼ਿਆਦਾ ਸਾਵਧਾਨੀ ਸਰਕਾਰ ਵਰਤ ਰਹੀ ਆ। ਆਪਾਂ ਸਾਵਧਾਨੀਆਂ ਸਾਰੀਆਂ ਵਰਤੀਏ, ਪੈਨਿਕ ਕਰਨ ਦੀ ਕੋਈ ਵੀ ਕਿਸੇ ਕਿਸਮ ਦੀ ਆਪਾਂ ਅਫਵਾਹਾਂ ਤੇ ਯਕੀਨ ਨਾ ਕਰੀਏ। ਪੰਜਾਬ ਦੇ ਹਾਲਾਤ ਬਹੁਤ ਅੱਛੇ ਆ। ਪਹਿਲਾਂ ਵੀ ਵੈਸੇ ਪੰਜਾਬ 'ਚ ਲੇਟ ਆਂਦਾ, ਲੇਕਿਨ ਪਿੱਛੇ ਜਿਹੇ ਕੇਸਸ ਜਿਵੇਂ ਕੇਰਲਾ ਦੇ ਵਿੱਚ ਔਰ ਉਧਰ ਆਪਣੇ ਕਰਨਾਟਕਾ 'ਚ, ਮਹਾਰਾਸ਼ਟਰ 'ਚ, ਈਵਨ ਦਿੱਲੀ ਦੇ ਵਿੱਚ ਜਾਂ ਆਸੇ-ਪਾਸੇ ਗੁੜਗਾਉਂ 'ਚ ਵਧੇ ਆ। ਆਪਣੇ ਜਿਹੜੇ ਆਏ ਵੀ ਆ ਕੇਸਸ, ਉਹ ਇੱਕ ਤਾਂ ਕੇਰਲ ਤੋਂ ਆਇਆ ਸੀ ਜੀ, ਬਾਕੀ ਜਿਹੜੇ ਮੇਨ ਹੈਗੇ ਆ ਉਹ ਯੂਪੀ ਤੋਂ, ਜਿਹੜੇ ਆਪਣੇ ਰਿਸ਼ਤੇਦਾਰਾਂ ਨੂੰ ਵਿਜ਼ਿਟ ਕਰਨ ਆਏ ਸੀ ਤੇ ਉਹਨਾਂ ਦੇ ਜਿਹੜੇ ਕੰਟੈਕਟ ਟ੍ਰੇਸਿੰਗ ਕਰ ਰਹੇ ਆ, ਉਹਨਾਂ ਦੇ ਵਿੱਚੋਂ ਪੋਜ਼ਿਟਿਵ ਆਇਆ। ਜਿਹੜੇ ਕੰਟੈਕਟ ਟ੍ਰੇਸਿੰਗ ਦੇ ਵਿੱਚੋਂ ਅਸੀਂ ਉਹਨਾਂ ਨੂੰ ਹੋਮ ਕੁਆਰੰਟਾਈਨ ਕਰ ਰਹੇ ਆ। ਇਹ ਕੋਈ ਨਵਾਂ ਵੇਰੀਐਂਟ ਨਹੀਂ ਹੈ, ਮਤਲਬ ਅਜੇ ਇਹਨੂੰ ਕਿਸੇ ਨੇ ਵੀ, ਨਾ ਤਾਂ WHO ਨੇ, ਨਾ ਸਾਡੀ ਗਵਰਨਮੈਂਟ ਆਫ ਇੰਡੀਆ ਨੇ ਉਹਨੂੰ ਵੇਰੀਐਂਟ ਆਫ ਇੰਟਰਸਟ ਕਹਿੰਦੇ ਆ ਉਹਨੂੰ, ਉਹ ਨਹੀਂ ਕੀਤਾ। ਆਬਜ਼ਰਵੇਸ਼ਨ ਅਸੀਂ ਰੱਖ ਰਹੇ ਹਾਂ ਤੇ ਪੈਨਿਕ ਕਰਨ ਦੀ ਲੋੜ ਨਹੀਂ ਹੈ। ਜਿਹੜੀ ਪ੍ਰੀਕਾਸ਼ਨ ਦੀ ਲੋੜ ਹੈ, ਉਹ ਹੈਗਾ ਜਿਹੜੇ ਪ੍ਰੈਗਨੈਂਟ ਲੇਡੀਜ਼ ਹੈ, ਬਹੁਤ ਜ਼ਿਆਦਾ ਬਜ਼ੁਰਗ ਹੈ, ਜਿਨ੍ਹਾਂ ਦਾ ਡਾਇਲਸਿਸ ਹੋ ਰਿਹਾ, ਕੋਈ ਕੈਂਸਰ ਦਾ ਪੇਸ਼ੈਂਟ ਹੈ, ਕੋਈ ਅਨਕੰਟਰੋਲਡ ਬਲੱਡ ਪ੍ਰੈਸ਼ਰ, ਸ਼ੂਗਰ ਜਾਂ ਕੋਈ ਸਟੀਰੋਇਡ ਦੀ ਦਵਾਈ ਲੈਂਦਾ ਆਰਗਨ ਟ੍ਰਾਂਸਪਲਾਂਟ ਲਈ ਜਾਂ ਕਿਸੇ ਹੋਰ ਵਜ੍ਹਾ ਦੇ ਨਾਲ ਅਸਥਮਾ ਵਾਸਤੇ, ਜਿਹੜੇ ਮਤਲਬ ਟਿਊਬਰਕਲੋਸਿਸ ਦੇ ਪੇਸ਼ੈਂਟ ਹੈ, ਉਹਨਾਂ ਨੂੰ ਐਡਵਾਈਜ਼ਰੀ ਹੈ ਕਿ ਉਹ ਆਪਣਾ ਭੀੜ ਭੜੱਕੇ ਵਾਲੀ ਜਗ੍ਹਾ ਤੇ ਨਾ ਜਾਣ। ਜੇ ਬਾਜ਼ਾਰ ਜਾਂ ਵਿਆਹ ਤੇ ਜਾਣਾ ਪੈਂਦਾ, ਮਾਸਕ ਯੂਜ਼ ਕਰਨ ਤੇ ਜਿਹਨੂੰ ਕੋਈ ਖਾਂਸੀ, ਜ਼ੁਕਾਮ, ਬੁਖਾਰ ਹੈਗਾ, ਆਪਣਾ ਟੈਸਟ ਜ਼ਰੂਰ ਕਰਾਵੇ ਤੇ ਮਾਸਕ ਜ਼ਰੂਰ ਯੂਜ਼ ਕਰੇ। ਇਹ ਵਾਲੀਆਂ ਪ੍ਰੀਕਾਸ਼ਨ ਲੈਣ ਦੀ ਲੋੜ ਹੈ। ਇਸ ਵਾਰੀ ਸਰਕਾਰ ਕੋਲੇ ਸਾਰਾ ਤਜਰਬਾ ਵੀ ਹੈ, ਦਵਾਈਆਂ ਵੀ ਹੈ, ਐਮਰਜੈਂਸੀ ਇਕਵਿਪਮੈਂਟ ਵੀ ਆ, ਟ੍ਰੇਨਡ ਸਟਾਫ ਵੀ ਆ। ਸੋ ਅਸੀਂ ਬਹੁਤ ਅੱਛੀ ਪੋਜੀਸ਼ਨ 'ਚ ਆ ਹੁਣ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਆਪਣਾ ਕੰਮ ਕਰਨ ਸਾਰੇ। ਜਿਹੜੇ ਨਾਰਮਲ ਹੈਲਦੀ ਇੰਡੀਵਿਜੂਅਲਸ ਆ, ਉਹਨਾਂ ਵਾਸਤੇ ਕੋਈ ਇਸ ਵੇਲੇ ਐਡਵਾਈਜ਼ਰੀ ਨਹੀਂ ਹੈ। ਹਾਂ, ਜਿਹੜੇ ਇਮਿਊਨ ਕੰਪਰੋਮਾਈਜ਼ਡ ਆ, ਉਹਨਾਂ ਦਾ ਮੈਂ ਸਾਰੀ ਡਿਟੇਲ ਦੱਸ ਦਿੱਤੀ ਤੁਹਾਨੂੰ।
प्रॉपर्टी बेचने और खरीदने के लिए संपर्क करें फेयर डील प्रॉपर्टीज।